ਜਦ ਕਿਸੇ ਸੂਬੇ ਦੇ ਵਿੱਚ ਅਪਰਾਧਕ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ, ਅਪਰਾਧ ਵੱਧ ਜਾਂਦੇ ਨੇ, ਘਟਨਾਵਾਂ ਵੱਧ ਜਾਂਦੀਆਂ ਨੇ, ਤਾਂ ਸਭ ਤੋਂ ਪਹਿਲਾਂ ਗੱਲ ਨਿਕਲ ਕੇ ਆਉਂਦੀ ਹੈ ਸੂਬੇ ਦੀ ਪੁਲਿਸ ਦੀ, ਉੱਥੋਂ ਦੀ ਪੁਲਿਸ ਕੀ ਕਰ ਰਹੀ ਸੀ, ਪੁਲਿਸ ਦੇ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਗਈ। ਅੱਜ ਅਸੀਂ ਗੱਲਬਾਤ ਕਰਾਂਗੇ ਆਪਣੀ Punjab ਦੀ, ਚੜ੍ਹਦੇ Punjab ਦੀ ਪੁਲਿਸ ਦੀ, ਜਿਸ ਦੇ ਵਿੱਚ ਕੀ ਵੱਡੀ ਕਮੀ ਦੇਖੀ ਜਾ ਰਹੀ ਹੈ ਮੁਲਾਜ਼ਮਾਂ ਦੇ ਵਿੱਚ। ਜੇਕਰ ਤਾਜ਼ਾ ਰਿਪੋਰਟ ਦੀ ਗੱਲ ਕਰੀਏ ਤਾਂ ਤਾਜ਼ਾ ਰਿਪੋਰਟ ਦੇ ਵਿੱਚ 30 ਤੋਂ 40% ਤੱਕ ਦੀ ਘਾਟ ਜਿਹੜੀ ਦੇਖੀ ਗਈ ਹੈ Punjab ਪੁਲਿਸ ਦੇ ਵਿੱਚ, ਤੇ ਕਈ ਥਾਣਿਆਂ ਅਤੇ ਜ਼ਿਲ੍ਹਿਆਂ ਦੇ ਵਿੱਚ ਇਹ ਘਾਟ ਹੋਰ ਵੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਜੇਕਰ ਸੂਬਾ ਪੱਧਰ ਤੇ ਗੱਲ ਕਰੀਏ ਤਾਂ ਵਿਧਾਨ ਸਭਾ ਦੀ ਇੱਕ ਰਿਪੋਰਟ ਦੇ ਮੁਤਾਬਕ Punjab ਦੇ ਥਾਣਿਆਂ ਦੇ ਵਿੱਚ 34,867 ਅਹੁਦੇ ਜਿਹੜੇ ਮਨਜ਼ੂਰ ਹਨ, ਪਰ ਕੇਵਲ 23,216 ਅਹੁਦਿਆਂ ਤੇ ਹੀ ਤਾਇਨਾਤੀ ਕੀਤੀ ਗਈ ਹੈ। ਮਤਲਬ ਕੀ ਕਹਿ ਸਕਦੇ ਹਾਂ ਕਿ Punjab ਦੇ ਵਿੱਚ 11,651 ਪੁਲਿਸ ਅਫਸਰਾਂ ਦੀ ਘਾਟ, ਜੋ ਕਿ 33% ਦੇ ਕਰੀਬ ਬਣਦੀ ਆ, ਉਹ ਜਿਹੜੀ ਮਹਿਸੂਸ ਕੀਤੀ ਜਾ ਸਕਦੀ ਆ Punjab ਦੇ ਵਿੱਚ। ਤੇ ਜੇਕਰ ਜ਼ਿਲ੍ਹਾ ਪੱਧਰ ਤੇ ਗੱਲ ਕਰੀਏ ਤਾਂ ਜ਼ਿਲ੍ਹਾ ਪੱਧਰ ਤੇ ਨਕੋਦਰ ਸਿਟੀ ਦੀ ਗੱਲ ਕਰ ਲੈਂਦੇ ਆ, ਜ਼ਿਲ੍ਹਾ ਜਲੰਧਰ, ਜਿਸ ਦੇ ਵਿੱਚ ਕਿ ਮਨਜ਼ੂਰ ਅਹੁਦੇ 110 ਨੇ ਤੇ ਹਾਜ਼ਰ 46 ਨੇ, ਮਤਲਬ ਕਿ 64 ਅਹੁਦੇ ਜਿਹੜੇ ਖਾਲੀ ਪਏ ਨੇ, ਜਿਨ੍ਹਾਂ ਦੀ ਜੇਕਰ ਪ੍ਰਤੀਸ਼ਤ ਦੀ ਗੱਲ ਕਰੀਏ 58% ਦੇ ਕਰੀਬ ਬਣਦੇ ਨੇ। ਵੱਡੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਅੱਧੇ ਤੋਂ ਜ਼ਿਆਦਾ ਥਾਣਾ ਜਿਹੜਾ ਇਸ ਵੇਲੇ ਨਕੋਦਰ ਸ਼ਹਿਰ ਦੇ ਵਿੱਚ ਖਾਲੀ ਹੈ। ਜੇਕਰ ਨਕੋਦਰ ਸਦਰ ਦੀ ਗੱਲ ਕਰੀਏ ਤਾਂ ਮਨਜ਼ੂਰ ਅਹੁਦੇ 106 ਨੇ, ਹਾਜ਼ਰ ਜਿਹੜੇ ਉਹ 59 ਨੇ ਤੇ 37 ਅਹੁਦੇ ਖਾਲੀ ਨੇ। 35% ਦੇ ਕਰੀਬ ਜਿਹੜੀ ਇਸ ਦੇ ਵਿੱਚ ਘਾਟ ਦੇਖੀ ਜਾ ਸਕਦੀ ਹੈ। ਦੱਸ ਦਈਏ ਕਿ ਕਿਹੜੇ-ਕਿਹੜੇ ਜਿਹੜੇ ਅਹੁਦੇ ਨੇ ਇਸ ਵੇਲੇ Punjab ਪੁਲਿਸ ਦੇ ਵਿੱਚ ਖਾਲੀ ਨੇ, ਕਿਹੜੇ-ਕਿਹੜੇ ਅਹੁਦਿਆਂ ਦੇ ਉੱਤੇ ਇਸ ਵੇਲੇ ਭਰਤੀ ਕੀਤੀ ਜਾਣੀ ਚਾਹੀਦੀ ਹੈ Punjab ਸਰਕਾਰ ਦੇ ਵੱਲੋਂ। ਗੱਲ ਕਰਦੇ ਹਾਂ ਸਬ ਇੰਸਪੈਕਟਰ ਐਸਆਈ ਦੀ। ਜੇਕਰ ਖਾਲੀ ਜਗ੍ਹਾਵਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਗ੍ਹਾਵਾਂ ਇਹਨਾਂ ਦੀਆਂ ਖਾਲੀ ਨੇ। ਨਵੀਆਂ ਭਰਤੀਆਂ ਦੀ ਘਾਟ ਦੇ ਕਾਰਨ ਇਹ ਜਿਹੜੀ ਘਾਟ ਸਾਹਮਣੇ ਆਈ ਹੈ। ਇਹ ਵੀ ਜਿਹੜੀ ਘਾਟ ਹੈ, ਰਿਟਾਇਰਮੈਂਟ ਤੋਂ ਬਾਅਦ ਨਵੀਆਂ ਭਰਤੀਆਂ ਨਹੀਂ ਕੀਤੀਆਂ ਗਈਆਂ, ਜਿਸ ਦੇ ਕਾਰਨ ਇਹ ਘਾਟ Punjab ਪੁਲਿਸ ਦੇ ਵਿੱਚ ਸਾਹਮਣੇ ਆਈ ਹੈ। ਡੀਐਸਪੀ ਦੀ ਗੱਲ ਕਰ ਲਈਏ ਤਾਂ ਡੀਐਸਪੀ ਕਈ ਇਲਾਕਿਆਂ ਦੇ ਵਿੱਚ ਨੇ ਤੇ ਕਈ ਇਲਾਕਿਆਂ ਦੇ ਵਿੱਚ ਨਹੀਂ ਨੇ। ਨਵੇਂ ਢਾਂਚੇ ਬਣਾਏ ਗਏ ਨੇ ਪਰ ਕਿਸੇ ਨੂੰ ਤਾਇਨਾਤ ਨਹੀਂ ਕੀਤਾ ਗਿਆ। ਹੋ ਸਕਦਾ ਹੈ ਕਿ ਇਸ ਮਗਰ ਵੀ ਭਰਤੀਆਂ ਦੇ ਵਿੱਚ ਹੋਵੇ ਕਿ ਡੀਐਸਪੀਆਂ ਦੀ ਭਰਤੀ ਨਾ ਹੋਈ ਹੋਵੇ, ਉਹਨਾਂ ਦੀ ਘਾਟ ਹੋਵੇ, ਜਿਸ ਕਾਰਨ ਇਹ ਚੀਜ਼ਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਕਰਮਚਾਰੀਆਂ ਦੀ ਥਕਾਵਟ ਅਤੇ ਰਿਟਾਇਰਮੈਂਟ, Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਨੇ ਕਿਹਾ ਕਿ ਜ਼ਿਆਦਾਤਰ ਕਰਮਚਾਰੀ 2-3 ਸ਼ਿਫਟਾਂ ਦੇ ਵਿੱਚ ਕੰਮ ਕਰ ਰਹੇ ਨੇ। ਤੁਸੀਂ ਇੱਕ ਵਾਰ ਖੁਦ ਸੋਚ ਕੇ ਦੇਖੋ, ਜਦ ਇੱਕ ਇਨਸਾਨ 2-3 ਸ਼ਿਫਟਾਂ ਦੇ ਵਿੱਚ ਕੰਮ ਕਰੇਗਾ ਤਾਂ ਉਸ ਦੀ ਕੀ ਹਾਲਤ ਹੋਵੇਗੀ। ਜਿਹੜਾ ਉਹ ਕੰਮ ਇੱਕ ਸ਼ਿਫਟ ਦੇ ਵਿੱਚ ਸਹੀ ਤਰੀਕੇ ਨਾਲ ਕਰਦਾ ਹੋਵੇਗਾ, ਉਹ ਵੀ ਕੰਮ ਚੱਜ ਦੇ ਨਾਲ ਨਹੀਂ ਹੁੰਦਾ। ਅੱਗੇ ਗੱਲ ਕਰ ਲੈਂਦੇ ਆ, ਕਈ ਕਰਮਚਾਰੀ ਤਾਂ ਇੱਥੋਂ ਤੱਕ Punjab ਦੇ ਵਿੱਚ Punjab ਪੁਲਿਸ ਦੇ ਹਾਲਾਤ ਬਣ ਚੁੱਕੇ ਨੇ, ਕਈ ਕਰਮਚਾਰੀ, ਕਈ ਵੱਡੇ ਵੱਡੇ ਰੈਂਕ ਦੇ ਆਫੀਸਰ ਰਿਟਾਇਰਮੈਂਟ ਪਹਿਲਾਂ ਲੈ ਰਹੇ ਨੇ ਕਿਉਂਕਿ ਉਹਨਾਂ ਨੂੰ ਕੰਮ ਦਾ ਪ੍ਰੈਸ਼ਰ ਜ਼ਿਆਦਾ ਹੈ, ਉਹ ਰਿਟਾਇਰਮੈਂਟ ਲੈਣਾ ਹੀ ਸਹੀ ਸਮਝ ਰਹੇ ਨੇ। ਕਹਿ ਸਕਦੇ ਹਾਂ ਕਿਤੇ ਨਾ ਕਿਤੇ ਜਿਹੜੇ ਇਸ ਵੇਲੇ ਕਰਮਚਾਰੀ ਡਿਊਟੀਆਂ ਤੇ ਨੇ, ਉਹ ਭੱਜ ਰਹੇ ਨੇ, ਉਹ ਜਲਦ ਤੋਂ ਜਲਦ ਰਿਟਾਇਰ ਹੋਣਾ ਚਾਹੁੰਦੇ ਨੇ ਤਾਂ ਕਿ ਉਹਨਾਂ ਦੇ ਉੱਤੇ ਵਰਕ ਪ੍ਰੈਸ਼ਰ ਘੱਟ ਹੋਵੇ। ਤੇ ਜੇਕਰ ਨਵੀਂ ਭਰਤੀਆਂ ਦੀ ਗੱਲ ਵੀ ਕੀਤੀ ਜਾਵੇ ਤਾਂ ਨਵੀਂ ਭਰਤੀਆਂ ਬੜੀ ਘੱਟ, ਜਿਹੜੀ ਕਹਿ ਸਕਦੇ ਹਾਂ ਬੜੀ ਘੱਟ ਗਤੀ ਦੇ ਨਾਲ ਹੋ ਰਹੀਆਂ ਨੇ, ਜਿਸ ਦੇ ਕਾਰਨ ਇਹ ਸਭ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਅੰਕੜੇ ਵੀ ਸਾਹਮਣੇ ਆਏ ਨੇ, ਯੂਐਨ ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੱਡਾ ਜਿਹੜਾ Punjab ਦੇ ਵਿੱਚ ਪਤਾ ਲੱਗਦਾ ਹੈ ਕਿ ਕਿੰਨੀ ਕੁ ਕਮੀ ਹੈ Punjab ਦੇ ਵਿੱਚ Punjab ਪੁਲਿਸ ਦੀ। ਜੇਕਰ ਯੂਐਨ ਦੀ ਰਿਪੋਰਟ ਦੀ ਮੰਨੀਏ ਤਾਂ ਯੂਐਨ ਦੀ ਰਿਪੋਰਟ ਦੇ ਮੁਤਾਬਕ 1 ਲੱਖ ਲੋਕਾਂ ਦੇ ਪਿੱਛੇ ਲਗਭਗ 153 ਪੁਲਿਸ ਕਰਮਚਾਰੀ ਨੇ, ਜੋ ਕਿ ਬਹੁਤ ਘੱਟ ਹੈ। ਜੇਕਰ ਗੱਲ ਕਰੀਏ ਇਹ ਸਭ ਜਿਹੜੀ ਭਰਤੀ ਕੀਤੀ ਜਾ ਰਹੀ ਹੈ Punjab ਦੇ ਵਿੱਚ, ਕੁੱਲ ਆਬਾਦੀ Punjab ਦੀ 3.13 ਕਰੋੜ ਹੈ, ਜੋ ਕਿ 31.3 ਮਿਲੀਅਨ ਬਣਦੀ ਹੈ। ਇਸ ਦੇ ਉੱਤੇ ਗੱਲ ਕਰੀਏ ਤਾਂ ਇਹਨਾਂ ਦੇ ਉੱਤੇ 1 ਲੱਖ ਲੋਕਾਂ ਦੇ ਉੱਤੇ 222 ਪੁਲਿਸ ਕਰਮਚਾਰੀ ਹੋਣੇ ਚਾਹੀਦੇ ਨੇ Punjab ਦੇ ਵਿੱਚ, ਜੋ ਕਿ Punjab ਦੀ ਕਾਨੂੰਨ ਵਿਵਸਥਾ ਬਣਾਈ ਰੱਖਣ। ਪਰ Punjab ਦੇ ਵਿੱਚ ਜੇਕਰ ਗੱਲ ਕਰੀਏ ਪੁਲਿਸ ਕਰਮਚਾਰੀਆਂ ਦੀ ਤਾਂ ਇਸ ਵੇਲੇ Punjab ਦੇ ਵਿੱਚ ਸਿਰਫ 1 ਲੱਖ ਲੋਕਾਂ ਦੇ ਉੱਤੇ 153 ਪੁਲਿਸ ਕਰਮਚਾਰੀ ਹੀ ਨੇ, ਜਿਸ ਦੇ ਕਾਰਨ ਕਾਨੂੰਨ ਵਿਵਸਥਾ ਬਣਾਉਣ 'ਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਕਰਨਾ ਪੈ ਰਿਹਾ। ਤੇ ਜੇਕਰ ਕਈ ਥਾਣਿਆਂ ਦੀ ਗੱਲ ਕਰੀਏ ਤਾਂ ਕਈ ਥਾਣਿਆਂ ਦੇ ਵਿੱਚ ਜਿਹੜੀ ਘਾਟ ਆ ਉਹ 50% ਤੋਂ ਵੀ ਵੱਧ ਹੈ। ਜੇਕਰ ਨਕੋਦਰ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਨਕੋਦਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਧੇ ਤੋਂ ਜ਼ਿਆਦਾ ਥਾਣਾ ਖਾਲੀ ਪਿਆ ਤੇ ਇਹੋ ਹਾਲ ਕਈ ਹੋਰ ਥਾਣਿਆਂ ਦਾ ਵੀ ਹੈ। ਤੇ ਜੇਕਰ ਨਵੀਂ ਭਰਤੀਆਂ ਦੀ ਵੀ ਗੱਲ ਕਰੀਏ, 2022 ਦੇ ਵਿੱਚ 10,000 ਨੌਕਰੀਆਂ ਦਾ ਦਾਅਵਾ ਕੀਤਾ ਗਿਆ ਸੀ, ਜੋ ਕਿ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। Punjab ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ 10,000 ਦੇ ਕਰੀਬ ਨੌਕਰੀਆਂ ਦੇਵਾਂਗੇ, ਪਰ ਉਹ ਵਾਅਦਾ ਵਾਅਦਾ ਹੀ ਰਹਿ ਗਿਆ, ਉਹ ਪੂਰਾ ਹਾਲੇ ਤੱਕ ਨਹੀਂ ਕੀਤਾ ਗਿਆ। ਤੇ ਜੇਕਰ ਗੱਲ ਕੀਤੀ ਜਾਵੇ ਹੋਰਨਾਂ ਸੂਬਿਆਂ ਦੀ ਤਾਂ ਹੋਰਨਾਂ ਸੂਬਿਆਂ ਦੇ ਵਿੱਚ ਵੀ ਕਮੀ ਮਹਿਸੂਸ ਕੀਤੀ ਜਾ ਸਕਦੀ ਹੈ, ਪਰ ਜਿਹੜੀ Punjab ਦੀ ਕਮੀ ਹੈ 25 ਤੋਂ 30% ਦੇ ਕਰੀਬ ਹੈ। ਤੇ ਜੇਕਰ ਸਭ ਤੋਂ ਪਹਿਲੇ ਨੰਬਰ ਤੇ ਗੱਲ ਕਰੀਏ ਤਾਂ ਉੱਤਰ ਪ੍ਰਦੇਸ਼ ਹੈ, ਜਿੱਥੇ 35% ਦੇ ਕਰੀਬ ਇਸ ਵੇਲੇ ਜਿਹੜੇ ਅਹੁਦੇ ਖਾਲੀ ਪਏ ਨੇ। ਦੂਸਰੇ ਨੰਬਰ ਤੇ Punjab ਆਉਂਦਾ, ਜਿੱਥੇ ਕਿ 25 ਤੋਂ 30% ਦੇ ਕਰੀਬ ਅਹੁਦੇ ਖਾਲੀ ਪਏ ਨੇ 1 ਲੱਖ ਲੋਕਾਂ ਦੇ ਉੱਤੇ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ 1 ਲੱਖ ਲੋਕਾਂ ਦੇ ਉੱਤੇ 153 ਕਰਮਚਾਰੀ ਨੇ। ਹਰਿਆਣਾ ਦੇ ਵਿੱਚ 1 ਲੱਖ ਲੋਕਾਂ ਦੇ ਉੱਤੇ 180 ਕਰਮਚਾਰੀ ਨੇ ਤੇ ਉੱਥੇ 15% ਦੀ ਘਾਟ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ 1 ਲੱਖ ਲੋਕਾਂ ਦੇ ਉੱਤੇ 195 ਪੁਲਿਸ ਵਾਲੇ ਨੇ, ਉੱਥੇ 10% ਦੀ ਘਾਟ ਹੈ। ਉੱਤਰ ਪ੍ਰਦੇਸ਼ ਦੇ ਵਿੱਚ 1 ਲੱਖ ਲੋਕਾਂ ਦੇ ਉੱਤੇ 135 ਪੁਲਿਸ ਕਰਮਚਾਰੀ ਨੇ, ਜਿਸ ਦੇ ਤਹਿਤ ਉੱਥੇ 35% ਦੇ ਕਰੀਬ ਘਾਟ ਨਿਕਲ ਕੇ ਸਾਹਮਣੇ ਆਂਦੀ ਹੈ। ਜੇਕਰ ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਮਹਾਰਾਸ਼ਟਰ ਦੇ ਵਿੱਚ 1 ਲੱਖ ਲੋਕਾਂ ਦੇ ਉੱਤੇ 160 ਜਿਹੜੇ ਪੁਲਿਸ ਕਰਮਚਾਰੀ ਤੈਨਾਤ ਨੇ। ਜੇ ਉਹਨਾਂ ਦੀ ਕਮੀ ਦੀ ਗੱਲ ਕਰੀਏ ਤਾਂ 20% ਦੇ ਕਰੀਬ ਕਮੀ ਬਣਦੀ ਹੈ। ਕੇਰਲ ਦੇ ਵਿੱਚ ਸਭ ਤੋਂ ਘੱਟ ਕਮੀ ਕੇਰਲ ਦੇ ਵਿੱਚ ਦੇਖੀ ਜਾ ਸਕਦੀ ਹੈ। ਉੱਥੇ 5% ਦੇ ਕਰੀਬ ਪੁਲਿਸ ਮੁਲਾਜ਼ਮਾਂ ਦੀ ਕਮੀ ਆ। ਉੱਥੇ 1 ਲੱਖ ਲੋਕਾਂ ਦੇ ਉੱਤੇ 210 ਪੁਲਿਸ ਕਰਮਚਾਰੀ ਤੈਨਾਤ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਹੱਲ ਵੀ ਕੀਤਾ ਜਾ ਸਕਦਾ ਹੈ। Punjab ਸਰਕਾਰ ਦੇ ਵੱਲੋਂ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ। ਤੁਰੰਤ ਭਰਤੀਆਂ ਤੇਜ਼ੀ ਦੇ ਨਾਲ ਚਲਾਉਣੀਆਂ ਚਾਹੀਦੀਆਂ ਨੇ। ਨਵੇਂ-ਨਵੇਂ ਨੌਜਵਾਨ ਜਿਹੜੇ ਉਹਨਾਂ ਨੂੰ ਭਰਤੀ ਕੀਤਾ ਜਾਣਾ ਚਾਹੀਦਾ ਹੈ। ਖਾਲੀ ਢਾਂਚਿਆਂ ਨੂੰ ਤੈਨਾਤ ਕਰਨਾ, ਜਿਵੇਂ ਕਿ ਨਵਾਂ DSP ਦਫ਼ਤਰ ਆ, ਉਸ ਦੇ ਵਿੱਚ ਡੀਐਸਪੀਆਂ ਦੀ ਭਰਤੀ ਕੀਤੀ ਜਾਣੀ ਚਾਹੀਦੀ ਹੈ। ਕਰਮਚਾਰੀਆਂ ਦੀ ਜਿਹੜੀ ਕਾਮਯਾਬੀ ਹਾਲਾਤ ਨੇ ਉਹਨਾਂ ਨੂੰ ਸੁਧਾਰਨਾ ਚਾਹੀਦਾ, ਉਹਨਾਂ ਨੂੰ ਜਿਹੜੀ ਪ੍ਰਮੋਸ਼ਨਾਂ ਦਿੱਤੀਆਂ ਜਾਣੀਆਂ ਚਾਹੀਦੀਆਂ। ਵਿੱਤੀ ਬਜਟ ਦੇ ਵਿੱਚ ਪੁਲਿਸ ਦਾ ਵਿਸ਼ੇਸ਼ ਫੰਡ ਵੀ ਜਿਹੜਾ ਲਿਆਉਣਾ ਚਾਹੀਦਾ ਹੈ, ਜਿਸ ਦੇ ਨਾਲ ਕਿ ਪੁਲਿਸ ਦੇ ਵਿੱਚ ਭਰਤੀਆਂ ਹੋਣਗੀਆਂ ਤੇ ਪੁਲਿਸ ਕਰਮਚਾਰੀਆਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਪੁਲਿਸ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਨਹੀਂ ਹੋਣਗੇ।